ਮੇਰੀ ਗੱਲ ਸੁਣ।
ਹਾਂਜੀ।
ਪਰੌਣੇ ਤੁਰ ਕੇ ਇੱਥੇ ਆ ਕੇ ਬਹਿ ਗਈ ਆਂ ਤੂੰ।
ਤੇ ਕੀ ਕਰਾਂ ਹੁਣ ਮੈਂ? ਮੈਂ ਤੇ ਆਪ ਨਹੀਂ ਠੀਕ ਤੇ ਲੱਤਾਂ ਤੋਂ ਤੁਰਿਆ ਨਹੀਂ ਜਾਣ ਡਿਆ। ਮੈਂ ਹੀ ਆਣ ਕੇ ਬਹਿ ਗਈ ਇੱਥੇ ਘੜੀ ਵੀ ਸ਼ਾਮ ਪਈ ਏ, ਚੱਲ ਵਧੀਆ ਲੱਗਣ ਡਿਆ ਸੀ ਬਾਹਰ।
ਉਹ ਵਿਹਲੇ ਬੰਦੇ ਨੂੰ ਇਹ ਹੁੰਦਾ ਕਿ ਕਦੀ ਸਰੀਰ ਦੁੱਖ ਪਿਆ, ਕਦੀ ਕੁਛ ਦੁੱਖ ਪਿਆ।
ਨਾ ਵਿਹਲਾ ਕੌਣ ਵਾ? ਕੰਮ ਕੌਣ ਕਰਨ ਡਿਆ? ਕੰਮ ਲਈ ਰੱਖ ਕੇ ਦਿੱਤੀ ਤੁਸੀਂ ਮੈਨੂੰ?
ਮੇਰਾ ਨਾ ਮੂੰਹ ਨਾ ਖਲਾ ਦੂੰ ਜ਼ਿਆਦਾ।
ਨਾ ਖੋਲ ਲੋ, ਖੋਲੋ ਮੂੰਹ, ਕੀ ਕਹਿਣਾ ਚਾਹੁੰਦੇ ਜੇ?
ਨਹੀਂ, ਜੇ ਆਈ ਦਲਜੀਤ ਦੀ ਮਾਂ ਇੱਥੇ, ਤੇਰਾ ਕੰਮ ਕਰਨ ਆਈ ਸੀ?
ਹਾਂ। ਨਹੀਂ, ਜੇ ਹੱਥ ਵਟਾਤਾ ਮੇਰੇ ਨਾਲ ਤੇ ਕਿੱਧਰ ਦੀ ਆਖਰ ਆ ਗਈ? ਨਾਲੇ ਮੇਰਾ ਨਹੀਂ ਕੀਤਾ, ਆਪਣੇ ਧੀ ਦਾ ਹੀ ਕਰਨ ਡਈ ਸੀਗੀ।
ਮੇਰਾ ਜੀ ਕਰਦਾ ਮੁੱਕੀਆਂ ਮਾਰ ਮਾਰ ਨਾ ਤੇਰੀਆਂ ਦਣਾ ਭੰਦਾ ਤੇਰੀਆਂ।
ਆਹੋ, ਹੁਣ ਇਹ ਕਸਰ ਰਹਿ ਗਈ ਆ, ਇਹ ਵੀ ਹੁਣ ਕਰ ਲਓ ਪੂਰੀ। ਉਹ ਮੁੱਕੀਆਂ ਖਾਣ ਵਾਲੇ ਰਹਿ ਗਈ ਮੇਰੀ ਹਨਾ ਉਮਰ, ਹੁਣ ਇਹੋ ਛਿੱਤਰ ਛਿੱਤਰ ਖਾਣ ਵਾਲੀ ਆ।
ਉਹ ਆਪਣੀ ਕਰਤੂਤ ਵੈਸੇ ਤੇਰੀ ਕੁੜਮਣੀ ਸੀ, ਕੋਈ ਨੌਕਰਾਨੀ ਥੋੜੀ ਆਈ ਸੀ ਉਹ।
ਨਹੀਂ, ਜੇ ਕੁੜਮਣੀ ਸੀਗੀ ਤੇ ਕੀ ਕਰ ਗਈ ਵਾਧੂ? ਜੇ ਮੈਂ ਜਾਂਦੀ ਕਿਤੇ ਤੇ ਕੋਈ ਬਿਮਾਰ ਸ਼ਮਾਰ ਹੁੰਦਾ ਤੇ ਲਾਗੋਂ ਹੱਥ ਵਟਾਉਂਦਾ ਬੰਦਾ ਘਸ ਜਾਂਦਾ ਵਾ, ਤੇ ਫਿਰ ਕੀ ਹੋਇਆ? ਤੇ ਜੇ ਮੈਂ ਉਹਨੂੰ ਨਾ ਕਹਿੰਦੀ ਤੇ ਫਿਰ ਤੁਸੀਂ ਕਹਿਣਾ ਸੀਗਾ ਕਿ ਉਹਨੂੰ ਤੂੰ ਪ੍ਰਾਹੁਣੀ ਬਣਾ ਕੇ ਰੱਖਿਆ ਵਾ, ਉਹਨੂੰ ਘਰ ਵਾਲੀ ਨੇ ਬਣ ਦਿੱਤਾ।
ਬਸ।
ਤੇ ਜੇ ਹੁਣ ਮੈਂ ਘਰ ਵਾਲੀ ਬਣਾਇਆ, ਤੁਸੀਂ ਤਾਂ ਮੇਰੇ ਸਿਰ ਛਿੱਤਰ ਮਾਰਨ ਡਏ ਜੇ।
ਅੱਛਾ, ਜੇ ਤੇਰੀ ਧੀ ਹੁੰਦੀ ਉੱਥੇ ਜਾ ਕੇ ਝਾੜੂ ਦਿੰਦੀ, ਕਿੰਨਾ ਕੁ ਚੰਗਾ ਲੱਗਦੀ ਤੂੰ।
ਲੈ ਦੱਸ, ਜੇ ਮੇਰੀ ਧੀ ਬਿਮਾਰ ਹੁੰਦੀ ਤੇ ਹੱਥ ਵਟਾਉਣਾ ਪੈਂਦਾ, ਤੇ ਫਿਰ ਕਿਹੜੀ ਵੱਡੀ ਗੱਲ ਸੀ ਇਹਦੇ ਵਿੱਚ? ਹੈ ਤੁਸੀਂ ਤੇ ਉਹੀ ਗੱਲ ਐਵੇਂ ਗੱਲ ਨੂੰ ਖਿੱਚੀ ਜਾਣ ਡੇ ਜੇ ਬੇਵਜ੍ਹਾ ਹੀ, ਨਾ ਗੱਲ ਦਾ ਕੋਈ ਮਤਲਬ ਨਾ ਕੁਛ ਹੋਰ। ਤੇ ਮੈਂ ਨੀ ਝਾੜੂ ਲਾਉਂਦੀ ਤੇ ਮੈਂ ਵਿਹਲੀ ਬੈਠੀ ਸੀ।
ਕੱਪੜੇ ਉਹਦੇ ਕੋਲ ਧੋਏ ਤੂੰ, ਭਾਂਡੇ ਉਹਦੇ ਕੋਲ ਮਜਾਏ ਹੈ, ਸਾਰਾ ਕੰਮ ਤੂੰ ਕਰਾ। ਤੂੰ ਕੀ ਕੀਤਾ ਦੱਸ ਮੈਨੂੰ, ਹੋਰ ਕੰਮ ਕਿਹੜਾ ਹੁੰਦਾ ਵਾ?
ਤੁਸੀਂ ਮੈਨੂੰ ਤਾਂ ਗੱਲਾਂ ਕਰੋ ਜੇ ਮੈਂ ਅੰਦਰ ਵੜ ਕੇ ਸੌਂ ਗਈ ਹੋਵਾਂ ਤੇ ਉਹਦੀ ਮਾਂ ਬਾਹਰ ਕੰਮ ਕਰਦੀ ਹੋਵੇ ਤੇ।
ਤੂੰ ਨਾ ਇੱਥੇ ਖਿੜਕੇ ਥਣੀ ਐ ਵੇਂਦੀ ਹੋਣੀ, ਮੈਨੂੰ ਪਤਾ ਤੇਰਾ ਪੱਕਾ।
ਕੀ ਕਰਨ ਨੂੰ ਵੇਖਣਾ ਮੈਂ ਖਿੜਕੀਆਂ ਥਾਣੀ? ਮੇਰਾ ਟਾਈਮ ਹੀਗਾ।
ਆਹੋ, ਵੀ ਮੈਂ ਕੰਮ ਕਰਾਉਣ ਡਈ ਆ, ਮੈਂ ਤੇਰੀ ਕਰਤੂਤਾਂ ਹਰੇ ਜਾਣਦਾ ਤੇਰੀਆਂ।
ਨਹੀਂ, ਸਾਰਾ ਲੰਗਰ ਪਾਣੀ ਮੈਂ ਪਕਾਇਆ, ਕੱਪੜਾ ਲੀੜਾ ਮੈਂ ਧੋਤਾ, ਸਿਰਫ ਰੋਟੀ ਨਹੀਂ ਖਾਧੀ ਮੈਂ ਤੇ ਉਹ ਆ ਗਈ। ਤੇ ਮੈਂ ਕਿਹਾ ਚੱਲ ਆਹ ਦੋ ਕੱਪੜੇ ਪਏ ਕੱਢਣ ਵਾਲੇ, ਤੇ ਭੈਣ ਜੀ ਤੁਸੀਂ ਕੱਢ ਲਓ, ਮੈਂ ਰੋਟੀ ਖਾ ਲਾਂ।
25 26 ਸਾਲ ਹੋ ਗਏ ਤੇਰੇ ਨਾਲ ਵਿਆਹ ਹੋਏ ਨੂੰ, ਮੈਨੂੰ ਪਤਾ ਤੇਰਾ ਕਿੱਦਾਂ ਦੀ ਆ ਤੂੰ।
ਛਿੱਤਰ ਹੀ ਮਾਰਦਾ ਰਿਹਾ ਸਾਰੀ ਉਮਰ ਮੇਰੇ ਸਿਰ ਤੋਂ, ਤੂੰ ਨਾ ਸਮਝਿਆ ਮੈਨੂੰ।
ਮੈਂ ਸਮਝਿਆ ਨਹੀਂ ਮੈਂ ਤੈਨੂੰ।
ਨਹੀਂ, ਜੇ ਉਹਨੇ ਮੇਰੇ ਨਾਲ ਹੱਥ ਵਟਾਤਾ ਤੇ ਤੁਹਾਡੇ ਕਿੱਥੇ ਢਿੱਡੀ ਪੀੜਾ ਹੋ ਗਿਆ, ਦੱਸੋ ਪਹਿਲਾਂ ਮੈਨੂੰ ਇਹ।
ਦੱਸਾਂ ਮੇਰੇ ਢਿੱਡੀ ਬੁਣਿਆ ਕਰਾ ਤੂੰ ਹੁਣ ਹੈ।
ਹਾਂ, ਤੇ ਹੋਰ ਕੀ ਆ ਫਿਰ? ਹਾਂ ਹਾਂ, ਕੋਈ ਸਿੱਧੀ ਗੱਲ ਕਰਨ ਡੇ ਜੇ।
ਉਹ ਕਦੀ ਕੁੜੀ ਦੇ ਦੁਆਲੇ, ਕਦੀ ਉਹਦੀ ਮਾਂ ਦੇ ਦੁਆਲੇ, ਤੂੰ ਚੰਗੀ ਹੋ ਗਈ ਆ ਬਸ।
ਨਾ ਮੈਂ ਜਾਊਂਗੀ ਨਾ ਉੱਥੇ ਤੇ ਮੈਂ ਵੀ ਝਾੜੂ ਲਾਉਂਗੀ ਉਹਦਾ ਜਾ ਕੇ। ਇਹ 'ਚ ਕਿਹੜੀ ਵੱਡੀ ਗੱਲ ਵਾ?
ਜਾ ਜਾ ਲਾ ਗਿਆ, ਪਤਾ ਲੱਗੇ ਮੈਨੂੰ ਵੀ।
ਆਹੋ, ਲਾਉਂਗੀ ਮੈਂ ਵੀ।
ਤੈਨੂੰ ਸਿਰੇ ਖੜਦਾ ਤੇ ਭਲਾ ਮੈਂ।
ਉਹ ਬਿਮਾਰ ਹੋਵੇ, ਉਹਦੇ ਲਾਗੇ ਕੋਈ ਨਾ ਹੋਵੇ ਕੰਮ ਕਰਨ ਵਾਲਾ, ਤੇ ਮੈਂ ਵੀ ਜਾ ਕੇ ਝਾੜੂ ਲਾ ਲੂੰ, ਕਿਹੜੀ ਵੱਡੀ ਗੱਲ ਵਾ? ਆਪਣੇ ਘਰ ਨਹੀਂ ਲੱਗਦਾ।
ਨਹੀਂ, ਜਦੋਂ ਬਿਮਾਰ ਹੁੰਦੀ ਹੈ, ਕੌਣ ਕਰਦਾ ਉਹਦਾ? ਉਹ ਆਪ ਹੀ ਕਰਨਾ ਪੈਂਦਾ ਉਹਨੂੰ। ਦੋਵੇਂ ਜੀ ਹੈਗੇ ਉੱਥੇ ਹੁਣ।
ਨਾ ਤੁਸੀਂ ਮੇਰਾ ਸਿਰ ਖਾਣ ਆਏ ਜੇ ਕਿਤੇ ਹਾਲ ਨਹੀਂ ਪੁੱਛਣਾ।
ਤੇਰਾ ਸਿਰ ਖਾਣ ਨਹੀਂ ਆਇਆ ਮੈਂ, ਜਿਹੜੀ ਤੇਰੀਆਂ ਕਰਤੂਤਾਂ ਨਾ ਇਹਨੂੰ ਸੁਧਾਰਦਾ ਚੰਗਾ।
ਕੀ ਸੁਧਾਰਾਂ?
ਆਦਤਾਂ ਸੁਧਾਰ ਆਪਣੀਆਂ ਤੂੰ।
ਕੀ ਸੁਧਾਰਾਂ? ਕੰਮ ਵਾਲੀ ਲਾ ਲਓ।
ਕੰਮ ਵਾਲੀ ਲਾ ਲਓ, ਤੈਨੂੰ ਕੀ ਆਇਆ ਵਾ? ਚੰਗੇ ਭਲੇ ਹੱਡ ਪੈਰ ਤੇਰੇ।
ਮੇਰੇ ਕੋਲ ਨੀ ਹੁੰਦਾ, ਮੇਰੇ ਕੋਲ ਨੀ ਹੁੰਦਾ। ਮੇਰਾ ਤਾਂ ਅੱਗੇ ਸਿਰ ਪਾਟਣ ਡਿਆ ਵਾ, ਮੇਰੇ ਬੁਰੇ ਹਾਲ ਹੋਣ ਡਏ ਕਿਤੇ, ਤੇ ਹੋਰ ਆ ਕੇ ਸਿਰ ਖਾਣ ਡਿਆ ਪਿਆ ਮੇਰਾ।
ਹੁੰਦਾ ਨਹੀਂ ਤੈਨੂੰ। ਚੁੱਕ ਆਪਣਾ ਬੋਰੀ ਬਿਸਤਰਾ, ਚੱਲ ਜਾ ਆਪਣੇ ਪੇਕੇ ਜਾ ਫੇ, ਉੱਥੇ ਜਾ ਕੇ ਰਹਿ ਵੇਲੀ ਭਲਾ।
ਨਾ ਕਿਉਂ ਜਾਵਾਂ ਮੈਂ? ਕਿਉਂ ਜਾਵਾਂ ਮੈਂ ਪੇਕੇ?
ਆਹ ਤੇਰੇ ਕੋਲ ਜਿਹੜਾ ਕੰਮ ਨਹੀਂ ਹੁੰਦਾ ਤੇਰਾ।
ਕਿਉਂ ਰਵਾਂ ਮੈਂ ਜਾ ਕੇ ਹੈ? ਕਿਉਂ ਰਵਾਂ? ਤਾਂ ਉਹ ਨਾ ਰਹਿਣਾ, ਆਪਣੇ ਹੱਥੀਂ ਬਣਾਇਆ ਸਭ ਕੁਛ ਮੈਂ। ਕਿਉਂ ਜਾਵਾਂ ਮੈਂ ਇੱਥੋਂ? ਤੁਸੀਂ ਤੇ ਇਹੋ ਕੁਛ ਚਾਹੁੰਦੇ ਜੇ।
ਅੱਛਾ, ਤੂੰ ਬਣਾਇਆ ਹੱਥੀਂ ਸਭ ਕੁਝ, ਮੈਂ ਸੁੱਤਾ ਰਹਿੰਦਾ ਰਿਹਾ ਨਾ।
ਆਹੋ। ਕਿੰਨੇ ਬਣਾਇਆ ਵਾ? ਸੁੱਤਾ ਰਹਿੰਦਾ ਰਿਹਾ ਮੈਂ।
ਜੇ ਬੰਦਾ ਕਮਾਉਂਦਾ ਵਾ ਨਾ ਤੇ ਬੁੱਢੀ ਬਚਾਉਂਦੀ ਆ, ਤੇ ਜੇ ਮੈਂ ਨਾ ਬਚਾਉਂਦੀ ਤੇ ਕਿੱਥੋਂ ਮਹਿਲ ਖੜੇ ਕਰ ਲੈਂਦਾ ਤੂੰ?
ਬਚਾਉਂਦੇ ਹੀ ਆਪਣੀ ਅਕਲ ਨਾਲ ਬਚਾਈ ਗਏ ਆ ਤੂੰ। ਢੋਆ ਢੋਈ ਬਥੇਰੀ ਕੀਤੀ ਪਿੱਛੇ ਤੂੰ।
ਅੱਛਾ, ਮੇਰੇ ਪਿੱਛੇ ਭੁੱਖਾ ਹੀ ਨਾ, ਹੈ ਨਹੀਂ ਵਿਚਾਰਿਆਂ ਕੋਲ ਕੱਖ, ਕਣਕ ਵੀ ਇੱਥੋਂ ਜਾਂਦੀ ਰਹੀ ਤੁਹਾਡੇ। ਮੇਰਾ ਮੂੰਹ ਨਾ ਖਲਾਈ, ਚੁੱਪ ਕਰ ਜਾ ਹੁਣ।
ਤੂੰ ਮੇਰਾ ਮੂੰਹ ਨਾ ਖਲਾਈ।
ਲੱਗਾ ਤੂੰ।
ਆਹੋ, ਜ਼ਬਾਨ ਬੰਦ ਕਰ ਦੇ, ਜੇ ਮਾਰ ਕੇ ਮੁੱਕੀ ਚਪੇੜਾ ਤੇਰੇ ਨਾ ਮੂੰਹ ਭੰਨ ਦੂੰ ਤੇਰਾ ਮੈਂ।
ਮੁੱਕੀ ਚਪੇੜਾਂ ਮਾਰਨੀਆਂ ਹੁਣ ਤੂੰ ਬੁੱਢੇ ਬਾਰੇ, ਮੈਨੂੰ ਕਿਤੇ ਸ਼ਰਮ ਹੀ ਨਹੀਂ ਆਉਂਦੀ ਤੈਨੂੰ।
ਤੂੰ ਖਾਣੀਆਂ ਨਾ।
ਬੋਲੀ ਨਾ ਮੇਰੇ ਨਾਲ, ਚੰਗਾ?
ਬੋਲੀ ਨਾ ਤੂੰ।
ਹੈ ਕਿੱਦਾਂ ਦਾ ਪਹਿਲਾਂ।
ਹੁਣ ਸੱਚੀਆਂ ਸੁਣੀਆਂ ਨਾ, ਕਿੱਦਾਂ ਗਈ ਆ। ਆ ਜਰਾ ਇੱਧਰ, ਕਰਾਂ ਤੇਰੇ ਨਾਲ ਗੱਲ ਮੈਂ ਤੇਰੇ ਨਾਲ। ਹੁਣ ਕੋਈ ਲੱਗ ਗਿਆ ਨਾ ਗੱਲ ਦਾ ਪਤਾ, ਵੇਖੀਂ ਤੇਰਾ ਹਾਲ ਕੀ ਬਣਦਾ ਵਾ। ਨਾ ਉਹਦੇ ਸਾਹਮਣੇ ਆਪਣੀ ਬੇਇੱਜ਼ਤੀ ਨਾ ਕਰੀਂ ਮੇਰੇ ਕੋਲ। ਹੱਦ ਹੋ ਗਈ ਇਹਦੇ ਵਾਲੀ।
ਵੇਖ ਸਹੀ ਇਹਦੀ ਹਿੰਮਤ ਹੈ, ਕਿੱਦਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ। ਇੱਕ ਤਾਂ ਸਾਰੀ ਦਿਹਾੜੀ ਕੰਮ ਕਰਾਂ ਘਰ ਦੇ, ਤੇ ਦੂਜੇ ਮੈਂ ਤੇਰੀਆਂ ਗੱਲਾਂ ਸੁਣਾਂ। ਹਾਂ, ਤੇਰੀ ਗੱਲ ਨਾ ਆਪਣੇ ਪੇਕਿਆਂ ਤੱਕ ਪਹੁੰਚਾਈ ਤੇ ਆਖੀ ਹਾਂ, ਤੂੰ ਜਿਹੜਾ ਉੱਧਰ ਮੱਛਰਦਾ ਜਾਣਾ, ਭੂਏ ਚੜਦਾ ਜਾਣਾ ਵਾ। ਤੂੰ ਕੀ ਸਮਝਣਾ ਮੇਰਾ ਪਿੱਛਾ ਹੈ ਨਹੀਂ ਆ? ਸਾਰਾ ਹੀ ਸੱਤ ਪਾਹੇ ਵਾਲੀ ਆ ਮੈਂ, ਇੱਕ ਦੇਖਣ ਨਹੀਂ ਆ। ਆਹ ਗੱਲਾਂ ਨਹੀਂ ਸੁਣਦੀਆਂ ਹੁਣ ਮੈਂ ਤੁਹਾਡੇ ਕੋਲੋਂ।
ਦਲਜੀਤ।
ਹਾਂਜੀ।
ਕੀ ਹਾਲ ਆ ਹੁਣ ਲੱਤ ਦਾ?
ਠੀਕ ਆ।
ਠੀਕ ਵਾ?
ਖਾਧੀ ਦਵਾਈ, ਹਾਂਜੀ।
ਅੱਛਾ, ਤੇ ਚੱਲ ਹੁਣ ਇਹ ਆ ਕਿ ਹੁਣ 2-4 ਦਿਨ ਹੋਰ ਰੈਸਟ ਮਾਰ ਲਾ।
ਹਾਂਜੀ, ਹਾਂਜੀ।
ਹੁਣ ਚੰਗੀ ਤਰ੍ਹਾਂ ਠੀਕ ਹੋ ਜੂਗੀ।
ਹਾਂ।
ਤੇ ਮੰਮੀ ਚੱਲ ਗਏ ਆ ਫਿਰ?
ਹਾਂ, ਮੰਮੀ ਚੱਲ ਗਏ। ਮੈਂ ਤੇ ਕਿਹਾ ਸੀ ਵੀ ਗੁਸ਼ਨ ਛੱਡ ਆਉਂਦੇ, ਕਹਿੰਦੇ ਨਹੀਂ ਨਹੀਂ, ਮੈਂ ਆਪੇ ਚੱਲ ਜਾਣਾ ਵਾ।
ਤੇ ਉਹ ਕਾਹਲੇ ਬੜੇ ਪੈ ਗਏ, ਮੈਂ ਸਗੋਂ ਆਣ ਕੇ ਛੱਡ ਆਉਣਾ ਸੀ।
ਡੈਡੀ ਦਾ ਫੋਨ ਆਉਣ ਡਿਆ ਸੀ ਨਾ।
ਅੱਛਾ, ਉਹ ਚੱਲ ਯਾਰ, ਉਹ ਵੀ ਚੱਲ ਚੰਗਾ ਜਿਹੜਾ 2-3 ਦਿਨ ਕਢਾ ਗਏ ਆ।
ਹਾਂ।
ਤੇ ਘਰਾਂ 'ਚ ਕਿਹੜਾ ਨਿਕਲਿਆ ਜਾਂਦਾ।
ਨਹੀਂ, ਸਹੀ ਗੱਲ ਆ। ਮੰਮੀ ਵਿਚਾਰੇ ਤਾਂ ਠੀਕ ਵੀ ਨਹੀਂ ਰਹਿੰਦੇ, ਚੱਲ ਫਿਰ ਵੀ 2-4 ਦਿਨ ਕਢਾ ਗਏ, ਇੰਨਾ ਹੀ ਬੜਾ ਵਾ।
ਮੰਮੀ ਨੇ, ਤੈਨੂੰ ਪਤਾ, ਮੰਮੀ ਨਾਲ ਹੈਲਪ ਵੀ ਬੜੀ ਕਰਾਈ ਆ।
ਮੰਮੀ ਨੇ?
ਹੂੰ। ਮੈਨੂੰ ਨਹੀਂ ਚੰਗਾ ਲੱਗਣ ਡਿਆ, ਪਰ ਉਹ ਵਿਚਾਰੇ ਬਹੁਤ ਕੰਮ ਕਰਾਉਂਦੇ ਰਹੇ 2-3 ਦਿਨ।
ਮੰਮੀ ਨੂੰ ਇਹੀ ਕਿ ਮੰਮੀ ਇਕੱਲੇ ਆ ਤੇ ਚੱਲ ਮੈਂ ਕਰਾ ਦਿੰਨੀ ਆ ਲਾਗੇ।
ਉਹ ਤੇ ਪਰ ਯਾਰ ਮੈਨੂੰ ਨਹੀਂ ਨਾ ਸਹੀ ਲੱਗਾ।
ਹੈ ਤੇ ਤੁਹਾਡੀ ਗੱਲ ਤੇ ਸਹੀ ਆ, ਪਰ ਚੱਲ ਕੋਈ ਨਾ।
ਉਹ ਤੇ ਬਾਕੀ ਪੁੱਛੀਂ ਮੰਮੀ ਨੂੰ ਵੀ ਕੋਈ।
ਨਹੀਂ ਨਹੀਂ, ਮੰਮੀ ਤਾਂ ਮੈਨੂੰ ਮਿਲ ਕੇ ਗਏ, ਉਹਨਾਂ ਨੇ ਤੇ ਕੁਛ ਕਿਹਾ ਨਹੀਂ ਹੈਗਾ। ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਆ।
ਅੱਛਾ, ਮੈਨੂੰ ਦੱਸ ਵੀ ਦਵਾਈ ਟਾਈਮ ਨਾਲ ਖਾਂਦੀ ਆ?
ਮੈਂ ਤੁਹਾਨੂੰ ਦੱਸਣ ਤੇ ਡਈ ਵੀ ਮੈਂ ਖਾ ਲਈ ਆ।
ਜਿੱਦਾਂ ਅੱਗੇ ਕਰਦੀ ਰਹੀ, ਦਵਾਈ ਤੇਰੀ ਉੱਦਾਂ ਪਈ ਰਹਿੰਦੀ।
ਨਹੀਂ ਨਹੀਂ, ਮੈਂ ਖਾਣ ਡਈ ਆ, ਮੈਨੂੰ ਨਹੀਂ ਪਤਾ ਮੈਂ ਠੀਕ ਹੋਣਾ ਵਾ।
ਦਵਾਈ ਖਾ ਧਿਆਨ ਨਾਲ ਤੇ ਛੇਤੀ ਠੀਕ ਹੋ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਮੈਂ ਠੀਕ ਹੋ ਕੇ ਨਾ ਪਿੰਡ ਜਾਣਾ, ਮੈਂ 2 ਦਿਨ ਰਹਿ ਕੇ ਆਉਣਾ ਜੇ।
ਉਹ ਦੋ ਦੇ ਚਾਰ ਰਹਿ ਆਈਂ, ਠੀਕ ਹੋ ਜਾ ਪਹਿਲਾਂ।
ਮੇਰਾ ਤੇ ਦਿਲ ਅੱਜ ਹੀ ਕਰਨ ਡਿਆ ਮੰਮੀ ਦੇ ਨਾਲ ਹੀ ਚੱਲ ਜਾਂ।
ਆਹੋ, ਚੜ੍ਹ ਜਾਣਾ ਸੀ ਬੱਸ ਤੇ, ਦੂਜੀ ਵੀ ਚੜਾ ਲੈਂਦੀ ਨਾਲ।
ਮੰਮੀ ਵੀ ਕਹਿੰਦੇ ਨਹੀਂ, ਤੂੰ ਇੱਥੇ ਹੀ ਰਹਿ।
ਤੇ ਗੱਲ ਸੁਣ, ਮੰਮੀ ਦੀ ਗੱਲ ਦਾ ਨਾ ਕੋਈ ਗੁੱਸਾ ਨਾ ਕਰਿਆ ਕਰ।
ਨਹੀਂ ਨਹੀਂ, ਮੈਂ ਕਿਉਂ ਕਰਨਾ?
ਕੋਈ ਚੀਜ਼ ਚਾਹੀਦੀ ਹੁੰਦੀ ਮੈਨੂੰ ਦੱਸ ਦਿਆ ਕਰ, ਠੀਕ ਆ?
ਤੁਸੀਂ ਤੇ ਲਾਗੇ ਆਉਂਦੇ ਹੀ ਨਹੀਂ ਆ।
ਉਹ ਲਾਗੇ ਹੁਣ ਮੈਂ ਕੰਮ ਕਾਰ ਵੀ ਕਰਨੇ ਆ।
ਆ ਸਾਰਾ ਦਿਨ ਮੈਂ ਲੱਭਦੀ ਰਹੀ ਵੀ ਗੁਸ਼ਨ ਨਹੀਂ ਆਏ ਮੇਰੇ ਲਾਗੇ।
ਉਹ ਯਾਰ ਕੰਮ ਥੋੜਾ, ਤੈਨੂੰ ਪਤਾ ਕੰਮ ਦੇ ਦਿਨ ਵਾ, ਲਾਗੇ ਹੁਣ ਕਿੱਦਾਂ ਆਇਆ ਜਾਂਦਾ ਹਨਾ। ਤੇ ਚੱਲ ਕੋਈ ਨਾ, ਬਾਕੀ ਧਿਆਨ ਰੱਖ ਆਪਣਾ, ਕੋਈ ਵੀ ਚੀਜ਼ ਦੀ ਲੋੜ ਆ ਤੇ ਮੈਨੂੰ ਦੱਸ ਦਿਆ ਕਰ, ਫੋਨ ਕਰ ਦਿਆ ਕਰ, ਠੀਕ ਆ? ਮੈਂ
ਫੋਨ ਹੀ ਕਰਨੇ ਪੈਣੇ ਏਦਾਂ ਤੇ ਤੁਸੀਂ ਕਿਤੇ ਦੇ ਦੇਣੀ ਆ।
ਆਹੋ, ਕੋਈ ਨਹੀਂ, ਹੁਣ ਕੰਮ ਦੇ ਦਿਨ ਇਹੋ ਆ ਤੇ ਬਾਅਦ ਚ ਵਿਹਲੇ ਹੀ ਆ। ਠੀਕ ਆ?
ਠੀਕ ਆ।
ਤੇ ਹੋ ਜਾ ਤੂੰ ਫਿਰ ਹੁਣ ਦਵਾਈ।
ਮੇਰਾ ਫੋਨ ਨਾ ਮੈਨੂੰ ਫੜਾ ਜਾਓ, ਮੈਂ ਮੰਮੀ ਨੂੰ ਪੁੱਛਾਂ ਵੀ ਪਹੁੰਚ ਗਏ ਕਿ ਨਹੀਂ।
ਚੱਲ ਮੈਂ ਦੇ ਜਾਨਾ ਵਾਂ।
ਵੇਖ ਲਾ, ਅਜੇ ਤੱਕ ਆਈ ਨਹੀਂ। ਲੈ, ਆ ਹੀ ਤੁਰੀ ਆਉਣ ਡਈ।
ਇਹਦਾ ਵੀ ਕੱਖ ਹਾਲ ਨਹੀਂ ਗੱਲ ਹੈ ਵੀ।
ਬੈਠੇ ਜੇ ਦਲਜੀਤ ਦੇ ਡੈਡੀ?
ਹਾਂ, ਬੈਠੇ ਆ। ਤੇ ਇਹ ਦੱਸ ਵੀ ਕੁੜੀ ਦਾ ਹਾਲ ਕੀ ਹੈ?
ਕੁੜੀ ਤੁਹਾਡੀ ਤੇ ਬਿਲਕੁਲ ਠੀਕ ਵਾ ਹੁਣ।
ਅੱਛਾ।
ਆਹੋ।
ਸੱਟ ਜ਼ਿਆਦਾ ਤੇ ਨਹੀਂ?
ਉਹ ਨਹੀਂ ਨਹੀਂ, ਉਹ ਨਾ ਮਾੜਾ ਜਿਹਾ ਮਾਸ ਹੀ ਪਾਟਾ ਸੀਗਾ।
ਅੱਛਾ।
ਸ਼ੁਕਰ ਆ ਰੱਬ ਦਾ ਵੀ ਲੱਤ ਬਚ ਗਈ ਆ।
ਮੈਨੂੰ ਤੇ ਇਹ ਫਿਕਰ ਹੀ, ਮੈਂ ਕਿਹਾ ਜਿਸ ਤਰ੍ਹਾਂ ਖੁਰੇ 'ਚ ਡਿੱਗੀ ਆ, ਕਈ ਦਾ ਕੋਈ ਕੋ ਬਣ ਜਾਣਾ ਸੀ।
ਨਹੀਂ ਨਹੀਂ, ਉਹ ਤੇ ਤਿਲਕੀ ਆ ਤੇ ਡਿੱਗੀ ਬੜੀ ਬੁਰੀ ਤਰ੍ਹਾਂ ਵਾ, ਪਰ ਇਹ ਆ ਵੀ ਚੱਲ ਰੱਬ ਨੇ ਹੱਥ ਦੇ ਕੇ ਰੱਖ ਲਿਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਆਹੋ, ਓਦਾਂ ਠੀਕ ਵਾ ਹੁਣ। ਤੇ ਚੱਲ ਇਹ ਆ ਵੀ ਓਦਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਸਾਰਾ ਟੱਬਰ ਹੀ ਬੜਾ ਕਰਦਾ ਉਹਦੇ ਨਾਲ।
ਓਏ ਆਹੋ, ਇਹੋ ਗੱਲ ਹੀ ਆ ਨਾ।
ਆਹੋ।
ਮੈਂ ਤਾਂ ਜੀਵਨ ਜਿੰਨੀ ਵਾਰੀ ਉਹਨੂੰ ਕੁੜੀ ਨੂੰ ਫੋਨ ਕੀਤਾ, ਇਹੋ ਗੱਲ ਕਹੀ ਆ ਮੈਂ ਵੀ ਤੂੰ ਦੰਦ ਤੋਂ ਦੰਦ ਨਹੀਂ ਚੁੱਕਣਾ, ਜੋ ਮਰਜ਼ੀ ਕਰਦੇ ਫਿਰਨ, ਠੀਕ ਨਹੀਂ?
ਨਹੀਂ ਨਹੀਂ।
ਆਹੋ।
ਚੰਗੀ ਗੱਲ ਵਾ। ਤੇ ਆਹ ਟਰਾਲੀ ਕੌਣ ਲਾ ਗਿਆ ਇੱਥੇ?
ਉਹ ਇਹ ਲੰਬੜ ਲਾ ਗਿਆ ਵਾ।
ਅੱਛਾ।
ਆਹੋ।
ਤੁਹਾਨੂੰ ਕਹਿਣਾ ਸੀ ਰਾਤ ਸੌਣਾ ਵੀ ਹੁੰਦਾ ਵਾ, ਤੇ ਆਹ ਤੇ ਅੰਤਰਾ ਅੱਗੇ ਮੱਛਰ ਵਾ ਗੋਡੇ ਗੋਡੇ, ਤੇ ਤੂੰ ਟਰਾਲੀ ਕਿੱਥੇ ਲਾਤੀ ਏ?
ਉਹ ਚੱਲ ਜੇ ਹੁਣ ਭੈਣ ਭਰਾ ਕੋਲ ਲਾ ਗਿਆ ਵਾ ਤੇ ਕੋਈ ਗੱਲ ਨਹੀਂ ਗੀ। ਉਹਨਾਂ ਦੇ ਆਈ ਮਸ਼ੀਨ ਇੱਥੇ। ਮਸ਼ੀਨ ਹੋ ਗਈ ਖਰਾਬ।
ਅੱਛਾ।
ਤੇ ਉਹ ਫਿਰ ਕਹਿੰਦਾ ਵੀ ਇੱਕ ਟਰਾਲੀ ਮੈਂ ਇੱਥੇ ਲਾ ਇਹਨਾਂ ਤੇ ਜਿਹੜੀ ਕਿਸੇ ਦੀ ਮੰਗ ਕੇ ਲਿਆਂਦੀ, ਉਹ ਫਿਰ ਲੈ ਗਿਆ ਮਗਰ ਪਾ ਕੇ।
ਅੱਛਾ, ਅੱਛਾ, ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਹੁਣ ਲਾਗੇ ਗੁਆਂਢੀ ਆ।
ਠੀਕ ਆ, ਠੀਕ ਆ।
ਤੇ ਨਾਲੇ ਚੱਲ ਇਹਨਾਂ ਦੀ ਟਰਾਲੀ ਟਰੂ ਲੈ ਕੇ ਆਪਾਂ ਵੀ ਉਡਾ ਲਾਂਗੇ।
ਠੀਕ ਵਾ।
ਓਏ ਆਹੋ।
ਤੇ ਤਾਈ ਆ ਜਾਂਦੀ ਰਹੀ ਟਾਈਮ ਨਾਲ?
ਨਹੀਂ, ਤਾਈ ਨੇ ਬੜਾ ਸਾਥ ਦਿੱਤਾ ਵਿਚਾਰੀ ਨੇ। ਉਹ ਤੇ ਡੇਲੀ ਫੁਲਕੇ ਫੁਲਕੇ ਮੈਨੂੰ ਲਾ ਹੀ ਰਹੀ ਆ।
ਅੱਛਾ।
ਆਹੋ।
ਨਹੀਂ, ਬੜੀ ਚੰਗੀ ਆ ਵਿਚਾਰੀ।
ਜਿਸ ਤਰ੍ਹਾਂ ਮਰਜ਼ੀ ਆ ਨਾ। ਮੈਂ ਦਾਲ ਦੂਲ ਬਣਾ ਲਈ ਸੀ ਆਪੇ ਹੀ ਮਾੜੀ ਪਤਾ।
ਅੱਛਾ, ਅੱਛਾ।
ਤੇ ਮੈਂ ਕਿਹਾ ਤੂੰ ਇਸ ਤਰ੍ਹਾਂ ਕਰ, ਬੁੱਢਾ ਸਰੀਰ ਕਿੱਥੇ ਆਹੋ, ਐਵੇਂ
ਨਹੀਂ, ਮਾੜੀ ਆ ਵਿਚਾਰੀ। ਪਰ ਇੰਨਾ ਬੜਾ ਆਸਰਾ ਵਾ ਵੀ ਜਿਹੜੀ ਫੁਲਕੇ ਲਾ ਦਿੰਦੀ ਰਹੀ ਆ, ਧਾਰਾਂ ਤੁਹਾਡੇ ਨਾਲ ਕਢਾਉਂਦੀ ਰਹੀ ਆ, ਹੋਰ ਉਹਨੇ ਵਿਚਾਰੀ ਨੇ ਕੀ ਕਰਨਾ ਸੀ?
ਮੈਂ ਤੇ ਜਦੋਂ ਧਾਰਾਂ ਕੱਢ ਲੈਂਦੇ ਰਹੇ ਆ ਨਾ, ਮੈਂ ਤੇ ਇੰਨੀ ਬੜੀ ਸ਼ਾਬਾਸ਼ ਸਮਝਦਾ ਵੀ ਇੰਨੀ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਬੰਦਾ ਕੰਮ ਕਰਦੇ, ਹੋਰ ਕੀ ਚਾਹੀਦਾ।
ਨਹੀਂ ਨਹੀਂ, ਬੜਾ ਵਧੀਆ ਵਾ, ਚੱਲ ਵਿਚਾਰੀ ਨੇ ਬਥੇਰਾ ਸਾਥ ਦਿੱਤਾ ਸਾਡਾ।
ਆਹੋ, ਮੈਂ ਕਹਿੰਦਾ ਕੋਈ ਗੱਲ ਨਹੀਂ ਕਰਦਾ।
ਤਾਂ ਰਮਨ ਵੇਖ ਲੋ, ਗੱਲਾਂ ਵਾਲੀ ਆ, ਗੱਲਾਂ ਕਰਨ ਨੂੰ ਬੜੀ ਸ਼ੇਰ ਆ, ਤੇ ਕਦੀ ਨਹੀਂ ਕਿਤੇ ਕਿਹਾ ਵੀ ਚੱਲ ਮੈਂ ਹੀ ਦੋ ਫੁਲਕੇ ਲਾ ਦਾਂ। ਨਾ।
ਦੱਸਾਂ ਕੀ ਗੱਲ ਵਾ, ਉਹ ਤਾਂ ਆਉਂਦੀ ਓ ਜੇ ਮੈਂ ਇੱਥੇ ਕੜਾਹੀ ਰੱਖ ਕੇ ਪਕੌੜੇ ਕੱਢਦਾ ਹੋਵਾਂ ਤੇ। ਹੈਂ? ਉਹ ਮੋਟੇ ਕੰਮ ਤੇ ਆਉਂਦੀ ਆ।
ਇੰਨਾ ਗੱਲਾਂ ਨਾਲ ਔਖੀ ਹੁੰਦੀ ਆ ਨਾ ਵੀ ਜਦੋਂ ਕੋਈ ਪ੍ਰਾਹੁਣੇ ਆਉਣ ਤੇ ਮੈਨੂੰ ਸੱਦਣ ਤੇ ਮੈਂ ਆਣ ਕੇ ਬਵਾਂ ਵਿੱਚ ਤੇ ਗੱਲਾਂ ਕਰਾਂ ਵੰਨ ਸੁਵੰਨੀਆਂ।
ਬੰਦਾ ਤੇ ਉਹੀ ਆ ਵੀ ਜਿਹੜਾ ਦੁੱਖ ਵੇਲੇ ਕਦੇ ਕੰਮ ਆਉਂਦਾ, ਠੀਕ ਨਹੀਂ? ਹੁਣ ਤਾਈ ਦਾ ਦੇਣ ਅਸੀਂ ਦੇ ਸਕਦੇ ਆ।
ਨਹੀਂ ਨਹੀਂ, ਤਾਈ ਨੇ ਸਾਡਾ ਬੜਾ ਸਾਥ ਦਿੱਤਾ।
ਉਹ ਤੇ ਗੱਲ ਵਾ, ਜਿਤਨਾ ਮਰਜ਼ੀ ਅੱਧੀ ਜ਼ਬਾਨ ਨਾਲ ਮੈਂ ਕਹਿੰਦਾ ਰਿਹਾ ਤੇ ਕਹਿੰਦੇ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਰੋਟੀ ਪਾਣੀ ਖਾਧਾ ਸਵੇਰ ਦਾ?
ਨਹੀਂ, ਮੈਂ ਰੋਟੀ ਪਾਣੀ ਖਾ ਲਿਆ।
ਤੇ ਚੱਲ ਚਾਹ ਬਣਾਵਾਂ ਘੁੱਟ ਫਿਰ ਤੁਹਾਡੇ ਲਈ?
ਚਾਹ ਬਣਾ ਘੁੱਟ।
ਅੱਛਾ।
ਐਨ ਦੁੱਧ ਦੱਧ ਪਾ ਕੇ ਵਧੀਆ ਜਿਹਾ।
ਨਹੀਂ, ਬਣਾਉਣੀ ਆ ਮੈਂ ਚਾਹ ਤੇ ਮੁੜ ਕੇ ਧਾਰਾਂ ਕੱਢ।
ਮੈਂ ਵਿਚਾਰੇ ਇਕੱਲੇ ਨੇ ਕੀ ਖਾਣਾ, ਤੈਨੂੰ ਪਤਾ।
ਨਹੀਂ, ਇਕੱਲੇ ਬੰਦੇ ਦਾ ਤੇ ਉਂਝ ਜੀ ਨਹੀਂ ਕਰਦਾ।
ਆਹੋ।
ਤੇ ਪਰ ਇਹ ਆ ਵੀ ਚੱਲ ਹੁਣ ਮਜਬੂਰੀ ਹੀ ਜਾਣਾ ਪਿਆ ਮੈਨੂੰ।
ਚਲੋ, ਇੰਨਾ ਚੰਗਾ।
ਅਜੇ ਤੇ ਉਹਦੀ ਸੱਸ ਨਹੀਂ ਆਉਣ ਦੇਣ ਡਈ।
ਅੱਛਾ, ਅੱਛਾ।
ਆਹੋ, ਮੈਨੂੰ ਨਾ ਭੈਣ ਜੀ ਤੁਹਾਨੂੰ ਨੀ ਮੈਂ ਜਾਣ ਦੇਣਾ।
ਠੀਕ ਆ।
ਉਹਨੂੰ ਇਹ ਸੀਗਾ ਵੀ ਚੱਲ ਮੇਰੇ ਨਾਲ ਕੋਈ ਕੰਮ ਧੰਦਾ ਕਰਾਊਗੀ। ਹੈਂ?
ਓਏ ਆਹੋ, ਹੁੰਦਾ ਹੀ ਆ ਇਹ ਬੰਦੇ ਦਾ ਲਾਲਚ।
ਆਹੋ, ਤੇ ਪਰ ਮੈਨੂੰ ਆਪਣੇ ਘਰ ਦੀ ਖਿੱਚ ਸੀਗੀ। ਹਾਂ, ਹੁਣ ਸਾਡਾ ਸਰਦਾ ਹੋਵੇ ਫਿਰ ਤੇ ਚੱਲ ਕੋਈ ਗੱਲ ਨਹੀਂ।
ਉਹ ਮੈਂ ਵੀ ਤਾਂ ਹੀ ਬਹੁਤਾ ਫੋਨ ਨਹੀਂ ਕੀਤਾ। ਉਹ ਮੈਂ ਕਿਹਾ ਬੰਦਾ ਚੰਗਾ ਨੀ ਗਾ ਲੱਗਦਾ, ਹਨਾ।
ਹਾਂ।
ਆਹੋ।
ਚੱਲ ਕੋਈ ਨਹੀਂ, ਮੈਂ ਚਾਹ ਬਣਾਵਾਂ ਘੁੱਟ।
ਚਾਹ ਚੂਹ ਬਣਾ ਯਾਰ, ਪੀਏ ਘੁੱਟ। ਚੱਲ ਆ ਗਈ ਹੁਣ, ਨਹੀਂ ਪਰਵਾਹ ਕਿਸੇ ਦੀ।
ਚਲੋ ਯਾਰ, ਇੰਨਾ ਚੰਗਾ ਵਾ ਸੱਚੇ ਪਾਤਸ਼ਾਹ ਵੀ ਮੇਰੀ ਧੀ ਚੰਗੀ ਭਲੀ ਆ। ਚਲੋ ਮਹਾਰਾਜ ਸੱਚੇ ਪਾਤਸ਼ਾਹ ਆਉਣ ਵਾਲਾ ਟਾਈਮ ਚੰਗਾ ਲੈ ਕੇ। ਚੱਲ ਯਾਰ, ਤਾਈ ਦਾ ਬੜਾ ਆਸਰਾ ਵਾ, ਹੈਂ। ਜਿਸ ਤਰ੍ਹਾਂ ਮਰਜ਼ੀ ਆ ਨਾ, ਕੌਣ ਇੰਨਾ ਕਰਦਾ ਵਾ, ਵੇਲੇ ਕੁਵੇਲੇ ਆਣ ਕੇ ਧਾਰਾਂ ਵੀ ਕੱਢ ਜਾਂਦੇ ਆ, ਸਾਰੇ ਕੰਮ ਕਰ ਜਾਂਦੇ ਆ।
ਹਾਂ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਜੀ? ਠੀਕ ਠਾਕ?
ਗੁਰੂ ਭਲਾ ਕਰੇ। ਹਾਂ, ਠੀਕ ਠਾਕ ਆ ਪੁੱਤ। ਮੈਂ ਬੈਠੀ ਹਾਂ ਤੇ ਮੈਂ ਕਿਹਾ ਟਾਈਮ ਹੋ ਗਿਆ ਵਾ ਸ਼ਾਮਾਂ ਦਾ।
ਅੱਛਾ, ਅੱਛਾ।
ਤੇ ਧਾਰਾਂ ਧੂਰਾਂ ਕੱਢਣੀਆਂ ਹੋਣੀਆਂ ਤੇ ਵੇਖਾਂ ਮੈਂ, ਪਤਾ ਨਹੀਂ ਜੀਵਨ ਆਈ ਆ ਕਿ ਨਹੀਂ ਆਈ, ਮੈਂ ਧਾਰਾਂ ਕਢਾਵਾਂ, ਕੱਢ ਆਵਾਂ।
ਆ ਗਏ ਆ।
ਆ ਗਈ ਆ?
ਹਾਂਜੀ, ਹਾਂਜੀ।
ਅੱਛਾ, ਤੇ ਕੀ ਹਾਲ ਆ ਹੁਣ ਗੁੱਡੀ ਦਾ?
ਠੀਕ ਜੇ ਹੁਣ ਤੇ।
ਅੱਛਾ।
ਹਾਂਜੀ। ਇਹ ਆ ਵੀ ਚਲੋ ਨਹੀਂ, ਨਹੀਂ, ਸੱਟ ਹੁਣ ਇਹ ਆ ਵੀ ਮਾਸ ਜਿਹਾ ਪਾਟਾ ਵਾ ਤੇ ਹੁਣ ਡਾਕਟਰ ਖਾਨੇ ਤੇ ਲੱਗਣਾ ਹੀ ਲੱਗਣਾ ਵਾ।
ਸੱਟ ਸੁੱਟ ਤੇ ਨਹੀਂ ਜ਼ਿਆਦਾ ਲੱਗੀ? ਉਹ ਤੇ ਲੱਗਣਾ ਹੀ ਆ।
ਹਾਂਜੀ, ਹਾਂਜੀ।
ਚਲੋ ਇੰਨਾ ਸ਼ੁਕਰ ਆ ਜਿਹੜੀ ਥੋੜ੍ਹੀ ਲੱਗੀ ਆ।
ਆਹੋ, ਤੇ ਡਾਕਟਰ ਕਹਿੰਦਾ ਵੀ ਇਹ ਆ ਵੀ ਹੌਲਾ ਭਾਰਾ ਜਿਹਾ ਕੰਮ ਨਾ ਕਰਨ, ਭਾਰ ਭੂਰ ਨਾ ਜਿਹਾ ਲੱਤ ਤੇ ਪਾਉਣ, ਤੇ ਕੋਈ ਗੱਲ ਨਹੀਂ, ਤੇ ਬਾਕੀ ਠੀਕ ਹੋ ਜਾਣਾ, ਕੋਈ ਗੱਲ ਨਹੀਂ।
ਇਹੋ ਹੀ ਵੇਖਣ ਆਈ ਹਾਂ ਮੈਂ ਕਿਹਾ ਜੇ ਤੇ ਨਹੀਂ ਆਈ ਤੇ ਮੈਂ ਧਾਰਾਂ ਧੂਰਾਂ ਕੱਢ ਆਵਾਂ।
ਨਹੀਂ, ਨਹੀਂ
ਤੇ ਨਾਲੇ ਫੁਲਕੇ ਚਾਰ ਲਾਹ ਕੇ ਦੇ ਆਵਾਂਗੀ।
<laughs> ਨਹੀਂ, ਨਹੀਂ, ਕੋਈ ਗੱਲ ਨਹੀਂ।
ਆਹੋ।
ਚਲੋ, ਬੜੀ ਵਧੀਆ ਗੱਲ ਵਾ।
ਆ ਗਈ ਆ।
ਮਾਰਾਂ ਆਵਾਜ਼ ਜੀਵਨ ਨੂੰ?
ਹਾਂ, ਮਾਰ ਲਾ ਆਵਾਜ਼ ਫਿਰ ਮੈਂ ਉਹਨੂੰ ਮਿਲ ਕੇ ਪੁੱਛ ਹੀ ਲੈਨੀ ਆ।
ਜੀਵਨ! ਏ ਜੀਵਨ!
ਹਾਂਜੀ।
ਆਇਓ, ਤਾਈ ਜੀ ਆਏ ਆ।
ਆ ਗਈ, ਆ ਗਈ।
ਵਾਹਿਗੁਰੂ।
ਹੋਰ ਸੁਣਾਓ, ਪਰਿਵਾਰ ਦਾ ਠੀਕ ਠਾਕ?
ਹਾਂ, ਠੀਕ ਠਾਕ ਆ ਪੁੱਤ, ਵਧੀਆ।
ਚਲੋ ਵਧੀਆ ਚਾਹੀਦਾ। ਇਹੋ ਕੋਈ ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਬਸ, ਬਸ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ ਆ।
ਆਜੋ, ਬਹਿ ਜਾਓ।
ਤੂੰ ਸੁਣਾ ਮੈਨੂੰ।
ਬਸ ਮੈਂ ਵੀ ਠੀਕ ਆ।
ਕੁੜੀ ਦਾ ਸੁਣਾ।
ਕੁੜੀ ਹੁਣ ਠੀਕ ਆ।
ਅੱਛਾ।
ਪਰ ਇਹ ਆ ਵੀ ਅਜੇ ਲੱਤ ਤੇ ਭਾਰ ਨੀ ਗਾ ਪੈਂਦਾ।
ਅੱਛਾ।
ਤੇ ਚੱਲ ਮੈਂ ਕਿਹਾ ਵੀ ਰੈਸਟ ਹੀ ਕਰੀਂ।
ਨਹੀਂ ਨਹੀਂ, ਰੈਸਟ ਹੀ ਚੰਗੀ ਆ, ਫੇਰ ਹੀ ਠੀਕ ਹੋਣਾ ਛੇਤੀ।
ਤਾਂ ਹੀ ਫਿਰ ਕਰਕੇ ਰਾਤ ਲੱਗ ਗਈ ਮੇਰੀ ਵੀ।
ਚੱਲ ਕੋਈ ਨਹੀਂ ਪੁੱਤ, ਰਾਤ ਲੱਗ ਗਈ ਫੇਰ ਕੀ ਹੋਇਆ, ਨਾਲੇ ਆਪਣੀ ਧੀ ਦੇ ਲਾਗੇ ਸੌ ਦੁੱਖ ਦੀ ਸੁੱਖ ਦੀ ਗੱਲਬਾਤ ਹੁੰਦੀ ਆ।
ਹਾਂਜੀ, ਹਾਂਜੀ।
ਘੜੀ ਦੀ ਘੜੀ ਜਾਓ ਤੇ ਕੋਈ ਗੱਲ ਹੀ ਨਹੀਂ ਹੁੰਦੀ।
ਹਾਂਜੀ।
ਹੈਨਾ?
ਨਹੀਂ, ਵਾਹਵਾ ਚੱਲ ਰਾਤ ਨਾਲੇ ਗੱਲਾਂ ਬਾਤਾਂ ਕੀਤੀਆਂ।
ਆਹ।
ਤੇ ਨਾਲੇ ਸਵੇਰੇ ਫਿਰ ਮੈਂ ਉੱਠ ਕੇ ਤੇ ਉਹਦੀ ਸੱਸ ਨਾਲ ਥੋੜ੍ਹੇ ਬਹੁਤੇ ਕੰਮ ਕਰਾ ਤੇ।
ਜੀਵਨ।
ਹਾਂ, ਕਰਾਉਣਾ ਹੀ ਪੈਣਾ ਸੀ, ਕੀ ਕਰਨਾ।
ਮੈਂ ਕਹਿਣ ਡਿਆ।
ਹਾਂਜੀ।
ਤੁਸੀਂ ਕਰੋ ਤਾਈ ਨਾਲ ਗੱਲਾਂ ਬਾਤਾਂ ਤੇ ਮੈਂ ਮਾੜਾ ਜਿਹਾ ਨਾ ਪਿੰਡੋਂ ਹੋ ਆਵਾਂ, ਹੈਂ।
ਛੇਤੀ ਆ ਜਾਓ, ਫਿਰ ਧਾਰਾਂ ਕੱਢਣੀਆਂ ਜੇ।
ਚੱਲ ਕੋਈ ਗੱਲ ਨਹੀਂ, ਜਾਣ ਨਹੀਂ ਹੋਣਾ, ਥੋੜ੍ਹਾ ਹੀ ਕੰਮ ਆ।
ਆ, ਛੇਤੀ ਆ ਜਾਓ।
ਚਲੋ ਚੰਗਾ ਹੋ ਗਿਆ ਫਿਰ ਤੇ, ਵਧੀਆ ਹੋ ਗਿਆ। ਚਲੋ।
ਨਹੀਂ, ਬੜਾ ਵਧੀਆ।
ਥੋੜ੍ਹੀ ਸੱਟ ਲੱਗੀ। ਹਾਂ।
ਤੇ
ਮੈਂ ਤਾਂ ਆਖਾਂ ਕੀ ਪਤਾ ਕਿਤੇ ਜ਼ਿਆਦਾ ਨਾ ਲੱਗ ਗਈ ਹੋਏ।
ਮੈਨੂੰ ਵੀ ਇਹੋ ਸੀ ਨਾ, ਮੇਰਾ ਤਾਂ ਸਾਹ ਨਾਲ ਸਾਹ ਨਹੀਂ ਰਲਦਾ ਉਦੋਂ।
ਹਾਂ, ਹੋਰ।
ਮੈਂ ਆਖਾਂ ਪਤਾ ਨਹੀਂ ਕੀ ਹਾਲ ਹੋਣਾ ਵਿਚਾਰੀ ਕੁੜੀ ਦਾ।
ਏਦਾਂ ਹੀ।
ਪਰ ਇਹ ਆ ਵੀ ਚੱਲ ਰੱਬ ਨੇ ਹੱਥ ਦੇ ਕੇ ਰੱਖ ਲਿਆ।
ਰੱਖ ਲਿਆ, ਚਲੋ ਬੜਾ ਸੋਹਣਾ ਹੋ ਗਿਆ, ਮਹਾਰਾਜ ਨੇ ਚੰਗਾ ਕੀਤਾ। ਜੇ ਹੱਡੀ ਹੁੱਡੀ ਟੁੱਟ ਜਾਂਦੀ ਫੇਰ ਕੀ ਕਰਨਾ ਸੀ?
ਫੇਰ ਕਿੱਧਰ ਨੂੰ ਜਾਣਾ ਸੀ?
ਆਹੋ।
ਤੇ ਨਾਲੇ ਨਾ ਤਾਈ ਜੀ ਖੁਸ਼ਖਬਰੀ ਆ।
ਅੱਛਾ।
ਤੇ ਚੱਲ ਮਾਲਕ ਨੇ ਮੇਰੀ ਧੀ ਦੀ ਸੁਣ ਲਈ ਆ।
ਹਾਂ, ਚਲੋ ਸ਼ੁਕਰ ਆ ਫਿਰ ਤੇ, ਵਧਾਈ ਆ, ਹੈਂ। ਮਹਾਰਾਜ ਭਲਾ ਕਰੇ।
ਤੇ ਮੈਂ ਤੇ ਕਹਿੰਨੀ ਆ ਵੀ ਚੱਲ ਰੱਬ ਨਾ ਪੁੱਤ ਦੇ ਦੇ ਮੇਰੀ ਧੀ ਨੂੰ, ਉਹਦੇ ਪੈਰ ਲੱਗ ਜਾਣ।
ਲੱਗ ਜਾਣ, ਬਸ ਬਸ, ਦੇਗਾ ਮਹਾਰਾਜ। ਉਹਦੇ ਘਰ ਚ ਬੜਾ ਕੁਛ ਆ ਪੁੱਤ, ਦੇ ਦੇਣਾ ਸਭ ਕੁਛ ਮਹਾਰਾਜ ਨੇ।
ਆਹੋ, ਓਦਾਂ ਇਹ ਆ ਵੀ ਮੁੰਡਾ ਵੀ ਬੜਾ ਚੰਗਾ ਤੇ ਸਹੁਰਾ ਵੀ ਬੜਾ ਚੰਗਾ।
ਅੱਛਾ।
ਤੇ ਜਿਹੜੀ ਸੱਸ ਵਾ ਨਾ, ਉਹ ਥੋੜ੍ਹੀ ਜਿਹੀ ਅੜਬ ਜਿਹੀ ਆ, ਉਹ ਥੋੜ੍ਹੀ ਜਿਹੀ ਨਾ ਆਕੜ ਜਿਹੀ ਰੱਖਦੀ ਆ ਵੀ ਜਿੱਦਾਂ ਅਸੀਂ ਬੜੇ ਤਗੜੇ ਆ, ਬੜੇ ਵਧੀਆ ਵਾਂ ਤੇ ਇਹ ਮਾੜੇ ਆ। ਥੋੜ੍ਹਾ ਜਿਹਾ ਉਹਦੇ ਦਿਮਾਗ 'ਚ ਹੈਗਾ ਵਾ।
ਮਾੜੇ ਤਗੜੇ ਦੀ ਕਾਹਦੀ ਗੱਲ ਵਾ, ਇਹ ਐਵੇਂ ਬੇਵਕੂਫੀ ਹੁੰਦੀ ਹੈ ਜਨਾਨੀਆਂ ਦੀ। ਜਦੋਂ ਧੀ ਦੇ ਦਿੱਤੀ ਜਿਹਨੂੰ, ਉਹਨੇ ਪਿੱਛੇ ਕੀ ਧੀਏ ਰੱਖ ਲਿਆ?
ਗੱਲ ਤੇ ਤੁਹਾਡੀ ਸੱਚੀ ਆ, ਪਰ ਕੋਈ ਸਮਝੇ ਤਾਂ ਨਾ।
ਲੋੜ ਤੇ ਹੁੰਦੀ ਆ ਧੀ ਦੀ। ਆ ਚੀਜ਼ਾਂ ਨੂੰ ਅੰਦਰ ਰੱਖ ਛੱਡ ਤੇ ਇਹਨਾਂ ਨੂੰ ਕੀ ਕਰਨਾ? ਧੀ ਪੁੱਤ ਚੰਗਾ ਹੋਏ ਤੇ ਸਭ ਕੁਛ ਹੀ ਚੰਗਾ।
ਗੱਲ ਤੇ ਉਹੀ ਆ ਨਾ ਤਾਈ ਜੀ।
ਆਹ।
ਪਰ ਕੀ ਕਰਨਾ ਫਿਰ, ਜਦੋਂ ਕੋਈ ਇਹੋ ਜਿਹਾ ਮਿਲ ਜੇ ਤੇ।
ਕਈਆਂ ਜਨਾਨੀਆਂ ਨੂੰ ਓਦਾਂ ਧੀਏ ਆਦਤ ਹੁੰਦੀ ਆ।
ਅਜੇ ਇਹਦੀ ਨਨਾਣ ਹੈ ਨਹੀਂ ਕੋਈ। ਤੇ ਦੋਵੇਂ ਮੁੰਡੇ ਹੀ ਆ।
ਅੱਛਾ।
ਆਹ ਨਿੱਕਾ ਮੁੰਡਾ ਵਾ ਤੇ ਉਹ ਵੀ ਬੜਾ ਚੰਗਾ ਵਾ।
ਅੱਛਾ।
ਆਹ ਉਹ ਵੀ ਬੜਾ ਕਰਦਾ ਵਾ।
ਚਲੋ ਫਿਰ ਤੇ
ਬਸ ਉਹੀ ਆ, ਥੋੜਾ ਜਿਹਾ ਕਰਦੀ ਆ ਵੀ ਜਿੱਦਾਂ।
ਆਪੇ ਉਹਨੇ ਵੀ ਹਟ ਜਾਣਾ ਜਦੋਂ ਰੱਬ ਨੇ ਕੱਲ ਨੂੰ ਕੋਈ ਜੀ ਦੇਤਾ ਨਾ, ਆਪੇ ਚੰਗੀ ਹੋ ਜਾਣਾ ਉਹਨੇ।
ਹਾਂਜੀ। ਤਾਂ ਹੀ ਮੈਂ ਆਨੀ ਆ ਨਾ।
ਆਹੋ।
ਚੱਲ ਰੱਬ ਸੁਣ ਲੈ ਤੇ ਮੇਰੀ ਧੀ ਦੇ ਪੈਰ ਲੱਗ ਜਾਣ ਉੱਥੇ।
ਹਾਂ, ਬਸ ਬਸ, ਵੇਖੀਂ ਇਹੋ ਹੀ ਉਹਨੂੰ ਚੰਗੀ ਲੱਗਣ ਡੈ ਪੈਣੀ ਆ। ਆਹੋ।
ਚੱਲ ਬਸ ਹੁਣ ਇਹੋ ਹੀ ਹੱਥ ਜੋੜਦੀ ਬਾਬੇ ਦੇ ਗਾੜੀ ਮੈਂ। ਤੇ ਬਾਕੀ ਇਹ ਆ ਵੀ ਤੁਸੀਂ ਤੇ ਸਾਡਾ ਬੜਾ ਵੱਡਾ ਆਸਰਾ ਜੇ।
ਹਾਂ, ਮਹਾਰਾਜ।
ਚੱਲ ਮੈਂ ਗਈ ਸੀ, ਮੈਨੂੰ ਫਿਕਰ ਨਹੀਂ ਸੀ ਮਗਰੋਂ ਕਿ ਤੁਸੀਂ ਧਾਰਾਂ ਵੀ ਕੱਢਤੀਆਂ, ਰੋਟੀ ਪਾਣੀ ਪਕਾਤਾ ਮਨਜਿੰਦਰ ਦਾ।
ਚੱਲ ਧੀਏ, ਜੇ ਲਾਗੇ ਇੰਨਾ ਵੀ ਆਸਰਾ ਨਾ ਹੋਏ ਬੰਦੇ ਦਾ ਤੇ ਫਿਰ ਫਾਇਦਾ ਕੀ ਆਂਢ ਗੁਆਂਢ ਦਾ, ਭੈਣ ਭਰਾ ਦਾ, ਹੈਂ?
ਓਦਾਂ ਹਾਂ ਗਵਾਂਢਣ ਵੇਖਿਆ ਜੇ?
ਆਹ।
ਕਿਤੇ ਪੁੱਛਦੀ ਵੀ ਨਹੀਂ ਕਿ ਤੂੰ ਕਿੱਥੇ ਗਈ ਸੀ ਜਾਂ ਕੀ ਗੱਲ ਹੋਈ ਸੀ। ਤੇ ਉਲਟਾ ਪਤਾ ਮੈਨੂੰ ਕੀ ਕਹਿਣਾ ਤਾਈ ਜੀ? ਤੂੰ ਤੇ ਤਾਈ ਨੂੰ ਸੱਦਨੀ ਆ, ਤੂੰ ਤੇ ਤਾਈ ਵੱਲ ਜਾਨੀ ਆ, ਸਾਨੂੰ ਕਿਹੜਾ ਦੱਸ ਕੇ ਜਾਨੀ ਆ?
ਲੈ। ਲੈ।
ਜਦੋਂ ਕਿਸੇ ਚੀਜ਼ ਦੀ ਲੋੜ ਪੈਂਦੀ ਉਦੋਂ ਸਾਡੇ ਘਰ ਆ ਜਾਨੀ ਆ।
ਲੈ।
ਤੇ ਓਦਾਂ ਤੂੰ ਗੱਲਾਂ ਜਿਹੜੀਆਂ ਤਾਈ ਨੂੰ ਦੱਸਣੀ ਆ। ਏਦਾਂ ਮੈਨੂੰ ਆਂਦੀ ਜੇ।
ਲੈ ਦੱਸ। ਇਹ ਆਦਤ ਆ ਇਹਨੂੰ ਵੀ ਭੈੜੀ। ਦੱਸ ਕੀ ਉੱਥੇ ਵੀ ਤਾਈ ਨੂੰ ਸੱਦ ਲੈਂਦੀ ਤੇ ਫੇਰ ਕੀ ਹੋਇਆ?
ਉਹ ਜੇ ਮੈਂ ਕਿਹਾ ਤੂੰ ਚੰਗੀ ਹੋਵੇਂ ਤੇ ਫਿਰ ਕਾਹਦੀ ਗੱਲ ਵਾ?
ਤੂੰ ਤੇ ਗਾੜੀ ਗੱਲਾਂ ਬਣਾਉਣੀ ਆ ਫਿਰ।
ਤੇ ਹੁਣ ਕੰਧ ਥਾਣੀ ਝਾਤੀਆਂ ਮਾਰ ਮਾਰ ਵੇਂਹਦੀ ਹੋਣੀ ਆ ਵੀ ਤਾਈ ਫੇਰ ਆਈ ਆ।
ਆਹੋ।
ਹੁਣ ਪੁੱਛੂਗੀ ਜ਼ਰੂਰ ਕਿਸੇ ਨੂੰ ਵੀ ਕੀ ਗੱਲ ਹੋਈ ਆ।
ਪੁੱਛੇਗੀ।
ਆਹੋ, ਨੇਨਵੇਂ ਛੇਨਵੇਂ ਬੜੇ ਲੈਂਦੀ ਆ ਏਦਾਂ।
ਇਹ ਉਹਦੀ ਆਦਤ ਵਾ, ਉਹਨੇ ਪੁੱਛਣਾ ਹੀ ਹੁੰਦਾ ਵਾ।
ਪੁੱਛਣਾ ਹੀ ਹੁੰਦਾ ਇਹਨੇ।
ਤਾਈ ਕੀ ਕਰਨ ਆਈ, ਤਾਈ ਇਹ ਆ ਜਾਂਦੀ ਦੂਜੇ ਤੀਜੇ ਦਿਨ, ਕੀ ਇਹਨਾਂ ਦੇ ਘਰ ਆ, ਉਹ ਸਾਡੇ ਘਰ ਆਉਂਦੀ ਨਹੀਂ, ਇਹਨਾਂ ਦੇ ਤੁਰੀ ਰਹਿੰਦੀ ਆ, ਪਤਾ ਨਹੀਂ।
ਕਰੂਗੀ, ਕੱਢੂਗੀ ਸਾੜ ਤੁਹਾਡੇ ਨਾਲ ਕਿਸੇ ਦਿਨ, ਵੇਖ ਲਿਓ।
ਚਲੋ ਕੱਢੂਗੀ ਤਾਂ ਕੱਢ ਲੈ, ਫਿਰ ਵੇਖੀ ਜਾਊਗੀ।
ਆਹੋ।
ਹਾਂ।
ਕਰਨਾ ਹੈਗਾ ਉਹਨੇ। ਤੇ ਮੈਂ ਏਦਾਂ ਕਰਾਂ, ਮੈਂ ਘੁੱਟ ਘੁੱਟ ਚਾਹ ਬਣਾਵਾਂ, ਨਾਲੇ ਮੈਂ ਵੀ ਪੀ ਲਾਂ ਤੇ ਨਾਲੇ ਤੁਸੀਂ ਪੀ ਲਓ।
ਚੱਲ ਵੇਖ ਲੈ ਪੁੱਤ, ਤੂੰ ਪੀਣੀ ਤੇ ਬਣਾ, ਮੇਰਾ ਤੇ ਏਡਾ ਜੀ ਵੀ ਨਹੀਂ ਕਰਨ ਡਿਆ।
ਨਹੀਂ ਨਹੀਂ।
ਚੱਲ ਜੇ ਤੂੰ ਬਹੁਤਾ ਕਰਨੀ ਆ ਤੇ ਫਿਰ ਥੋੜੀ ਜਿਹੀ ਮੈਂ ਵੀ ਪੀ ਲਾਂਗੀ, ਚੱਲ।
ਸ਼ਾਮਾਂ ਪਈਆਂ, ਹੁਣ ਟਾਈਮ ਹੋਇਆ ਚਾਹ ਦਾ।
ਚੱਲ ਕੋਈ ਗੱਲ ਚੰਗਾ।
ਬਣਾ ਕੇ।
ਵਾਹਿਗੁਰੂ, ਚਲੋ ਚੰਗਾ ਸੁਭਾਅ ਆ ਕੁੜੀ ਦਾ ਵੀ, ਐਵੇਂ ਆਖਣ ਦੀ ਕਾਹਦੀ ਗੱਲ ਆ, ਗੱਲਾਂ ਮੈਂ ਦੀ ਕਿਹੜੀ ਗੱਲ ਆ, ਸਾਡੇ ਨਾਲ ਤੇ ਵਿਚਾਰੀ ਬੜੀ ਚੰਗੀ ਆ।
ਦੋ ਦਿਨ ਚਲ ਕੇ ਗਈ ਆ, ਕਿੱਦਾਂ ਘਰ 'ਚ ਖਲਾਰਾ ਪਿਆ ਵਾ, ਹੈਂ। ਚੱਲ ਬੰਦਾ ਹੌਲੀ ਹੌਲੀ ਕਰਕੇ ਸਫਾਈ ਕਰ ਲੈਂਦਾ ਵਾ, ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣ, ਮੈਂ ਤਾਂ ਉਧਰ ਲੱਭਣ ਡਿਆ, ਤੂੰ ਇੱਥੇ ਵੜੀ ਆ।
ਤੇ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਮੈਂ ਚਲੀ ਗਈ ਆ ਤੇ ਤੁਸੀਂ ਮਗਰੋਂ ਸਫਾਈ ਤੇ ਕਰ ਲੈਂਦੇ, ਕਿੱਦਾਂ ਗੰਦ ਪਿਆ ਸਾਰੇ ਘਰ 'ਚ।
ਸਫਾਈ ਅੱਗੇ ਕੱਲਾ ਮੈਂ ਕਿੰਨੀ ਕੁ ਕਰਨਾ ਹੁੰਦਾ ਵਾ, ਹੈਂ? ਤੂੰ ਵੀ ਨਾਲ ਹੁੰਦੀ, ਚਲ ਉੱਥੋਂ ਤੇ ਬੰਦਾ ਕਰ ਲੈਂਦਾ ਵਾ। ਕੋਈ ਗੱਲ ਨਹੀਂ।
ਉਹ ਤੇ ਕੋਈ ਗੱਲ ਨਹੀਂ ਗੀ, ਪਰ ਮੈਂ ਉੱਥੇ ਕੰਮ ਕਰਕੇ ਥੱਕ ਹੀ ਗਈ। ਉਹਦੀ ਸੱਸ ਨੇ ਤੇ ਪਹਿਲਾਂ ਸਾਰੇ ਵਿਹੜੇ 'ਚ ਮੇਰੇ ਕੋਲ ਫਰਾਇਆ ਮਾਂਜਾ।
ਉਹ ਮੇਰੀ ਗੱਲ ਸੁਣ ਲਾ, ਤੂੰ ਕਿਹੜੀ ਕਿਤੇ ਓਪਰੇ ਥਾਂ ਗਈ ਸੀ, ਹੈਂ? ਆਪਣੀ ਧੀ ਕੋਲ ਗਈ, ਜੇ ਉੱਥੇ ਥੋੜਾ ਬਹੁਤਾ ਕੰਮ ਕਰ ਵੀ ਆਈ ਤੇ ਫਿਰ ਕੀ ਆ?
ਉਹ ਨਹੀਂ ਗੱਲ।
ਹਾਂ।
ਮੇਰੇ ਕੋਲ ਨੀਵੇਂ ਲੱਕ ਮਾਂਜਾ ਨਹੀਂ ਵੱਜਦਾ, ਤੁਹਾਨੂੰ ਪਤਾ ਤਾਂ ਹੈਗਾ ਚੰਗਾ ਭਲਾ। ਇਹ ਤੇ ਜਾਂ ਦਲਜੀਤ ਫੇਰਦੀ ਹੁੰਦੀ ਜਾਂ ਤੁਸੀਂ ਫੇਰਦੇ ਜੇ। ਤੇ ਮੇਰੇ ਕੋਲ ਤਾਂ ਵੱਜਦਾ ਹੀ ਨਹੀਂ ਸੀ ਮਾਂਜਾ।
ਚੱਲ ਕੋਈ ਗੱਲ ਨਹੀਂ।
ਆਹੋ, ਮੈਂ ਤਾਂ ਥੋੜੀ ਥੋੜੀ ਅੰਦਰਾਂ 'ਚ ਸਫਾਈ ਕਰਨ ਵਾਲੀ ਆ, ਮੇਰੇ ਕੋਲ ਬਾਹਰ ਤਾਂ ਕੰਮ ਹੀ ਨਹੀਂ ਹੁੰਦਾ ਕੋਈ।
ਮੇਰੀ ਗੱਲ ਸੁਣ ਲਾ, ਜੇ ਉੱਥੇ ਨਾ ਭੱਜ ਕੇ ਜਾਂਦੇ ਤੇ 20-20 ਗੱਲਾਂ ਕਰਨੀਆਂ ਧੀ ਭੈਣ ਸਾਡੀ ਨੂੰ।
ਆਹੋ, ਧੀਆਂ ਨੂੰ ਵਸਾਉਣ ਵਾਸਤੇ ਕਈ ਕੁਛ ਕਰਨਾ ਪੈਂਦਾ ਵਾ।
ਉਹੋ ਤੇ ਗੱਲ ਵਾ।
ਚੱਲ ਕੋਈ ਗੱਲ ਨਹੀਂ, ਹੁਣ ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਮੇਰੀ ਧੀ ਆਪਣੇ ਘਰ ਸੌਖੀ ਆ, ਤੇ ਚੱਲ ਰੱਬ ਜੀ ਦੇ ਦੇ ਤੇ ਉਹਦੇ ਪੈਰ ਲੱਗ ਜਾਣ ਉੱਥੇ।
ਉਹ ਚੱਲ ਕੋਈ ਗੱਲ ਨਹੀਂ, ਪਰਮਾਤਮਾ ਨੇ ਸਭ ਕੁਝ ਅੱਗੇ ਇੰਨਾ ਕੁ ਸਭ ਕੁਝ ਦੇ ਦਿੱਤਾ ਮਹਾਰਾਜ ਨੇ, ਤੇ ਖੁਸ਼ੀ ਵੀ ਸਾਨੂੰ ਦੇ ਦੇਣੀ, ਕੋਈ ਗੱਲ ਨਹੀਂ।
ਮੈਂ ਤੇ ਪੁੱਤ ਹੀ ਮੰਗਨੀ ਦਿਨ ਰਾਤ ਵੀ ਰੱਬਾ ਉਹਨੂੰ ਪੁੱਤ ਹੀ ਦੇਵੀਂ।
ਆਹੋ।
ਤੇ ਚੱਲ ਉਹਦੀ ਵਿਚਾਰੀ ਦੀ ਇੱਜ਼ਤ ਹੋ ਜੂਗੀ।
ਹੋਰ ਤਾਈ?
ਓਦਾਂ ਸਹੁਰਾ ਉਹਦਾ ਬਥੇਰਾ ਚੰਗਾ।
ਤਾਈ ਚਲ ਗਈ ਆ?
ਤਾਈ ਚਲ ਗਈ ਵਿਚਾਰੀ, ਚਾਹ ਬਣਾਈ ਸੀ।
ਅੱਛਾ।
ਤੇ ਚਾਹ ਪੀ ਕੇ ਤੇ ਫਿਰ ਚਲ ਗਈ।
ਚਲੋ।
ਓਦਾਂ ਹੈਗੀ ਬੜੀ ਚੰਗੀ ਆ।
ਇੱਕ ਗੱਲ ਈ ਓ, ਕੌਣ ਕਿਸੇ ਦਾ ਟਾਈਮ ਕੱਢਦਾ ਈ ਓ, ਹੈਂ?
ਨਹੀਂ ਨਹੀਂ, ਉਹ ਗਵਾਂਢਣ ਵੱਲ ਵੇਖ ਲਓ।
ਆਹੋ।
ਕਿਤੇ ਇੱਕ ਵਾਰੀ ਨਹੀਂ ਪੁੱਛਿਆ ਵੀ ਜਾਂ ਕੀ ਗੱਲ ਹੋਈ, ਕਿੱਥੇ ਗਈ, ਉਲਟਾ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਉਹ ਤੇ
ਵੀ ਤੂੰ ਕਿਹੜੀ ਮੈਨੂੰ ਦੱਸ ਕੇ ਜਾਨੀ ਆ, ਤੂੰ ਤੇ ਤਾਈ ਨੂੰ ਦੱਸ ਦੱਸ ਜਾਨੀ ਆ।
ਉਹ ਚੱਲ ਪਰੇ।
ਹੈਂ, ਤੇ ਜਿਹੜੇ ਬੰਦੇ ਨੇ ਲਾਗੇ ਲੱਗਣਾ ਵਾ, ਕੰਮ ਆਉਣਾ, ਉਹਨੂੰ ਦੱਸਣਾ, ਫਿਰ ਦੂਜੇ ਨੂੰ ਕੋਈ ਦੱਸਣ ਦਾ ਫਾਇਦਾ ਜਿਹਨੇ ਮਿਹਣੇ ਮਾਰਨੇ ਆ।
ਕਿਸੇ ਦਾ ਦਿਮਾਗ ਕਿਸ ਤਰ੍ਹਾਂ ਦਾ, ਕਿਸੇ ਦਾ ਕਿਸ ਤਰ੍ਹਾਂ ਦਾ। ਹੁਣ ਕਿਹੜੇ ਬੰਦਾ ਦਿਮਾਗ 'ਚ ਘੋਲ ਕੇ ਤੇ ਗੱਲ ਕੋ ਪਾਵੇ, ਠੀਕ ਨੀ?
ਆਹੋ, ਸਹੀ ਗੱਲ ਵਾ। ਤੇ ਏਦਾਂ ਕਰੂੰਗੀ।
ਇੰਨਾ ਚ ਇੰਨਾ ਬੜਾ ਵਾ ਵੀ ਤਾਈ ਮਗਰੋਂ ਨਾ ਮਾੜਾ ਵੇਲਾ ਸਰ ਗਈ ਆ।
ਨਹੀਂ ਨਹੀਂ, ਬੜੀ ਚੰਗੀ ਆ ਵਿਚਾਰੀ।
ਆਹੋ।
ਮੇਰੀ ਗੱਲ ਸੁਣੋ।
ਹੈਂ?
ਆ ਸਫਾਈਆਂ ਹੁਣ ਸਵੇਰੇ ਹੀ ਕਰਾਂਗੇ ਤੇ ਮੇਰੇ ਨਾਲ ਲੱਗ ਜਿਓ। ਤੇ ਏਦਾਂ ਕਰਦੀ ਆ ਵੀ ਅੱਗ ਬਾਲਾਂ ਮੈਂ ਚੁੱਲ੍ਹੇ ਵਿੱਚ ਤੇ ਤੁਸੀਂ ਆਓ ਲਾਗੇ ਬਹਿ ਜਾਓ ਤੇ ਰੋਟੀ ਖਾ ਲਓ।
ਚੱਲ ਖਾ ਲੈਂਦੇ ਆ ਫਿਰ।
ਠੀਕ ਵਾ ਨਾ?
ਆਹੋ।
ਟਾਈਮ ਨਾਲ ਖਾ ਲਓ, ਮੁੜ ਕੇ ਮੱਛਰ ਬੜਾ ਹੋ ਜਾਂਦਾ ਵਾ।
ਚੱਲ ਕਿਸ ਤਰ੍ਹਾਂ ਹੀ ਕਰ ਲਾ ਫਿਰ।
ਆਹੋ, ਮੁੜ ਕੇ ਤੇ ਬੈਠਾ ਨਹੀਂ ਜਾਂਦਾ।
ਆਹ ਹੁਣ ਸਵੇਰੇ ਸੋਤਾਂਗੇ ਥਾਂ ਨੂੰ, ਹੈਂ।
ਆਹ ਤੇ ਪੱਖਾ ਵੀ ਖਰਾਬ ਹੋਇਆ, ਹੁਣ ਤੇਰੀ ਮੱਛਰ ਬਥੇਰਾ ਲੜਦਾ ਰਾਤ।
ਉਹ ਚੱਲ ਕੋਈ ਗੱਲ ਨਹੀਂ।
ਆਹੋ, ਸਵੇਰੇ ਜਾ ਕੇ ਤੇ ਪੱਖਾ ਠੀਕ ਕਰਾ ਕੇ ਲਿਆਓ।
ਉਹ ਨਿੱਕਾ ਹੈਗਾ, ਉਹ ਕੱਢ ਕੇ ਲਾ ਲੈਨੇ ਆ।
ਚੱਲ ਕੋਈ ਨਹੀਂ।
ਆਹੋ।
ਚੱਲ ਮੈਂ ਬਾਲਾਂ ਅੱਗ ਫਿਰ।
ਚੱਲ ਚਲਾ ਜਾ।